ਹੋ ਸਕਦਾ।
ਇਹ ਅੱਜ ਐਤਕੀ ਮਤਲਬ ਕੰਮ ਘੱਟ ਨਿਕਲਿਆ।
ਰੇਟ ਘੱਟ, ਕੰਮ ਵੀ ਘੱਟ, ਕਣਕ ਘੱਟ ਲੱਗੀ, ਮੱਕੀ ਜ਼ਿਆਦਾ ਲੱਗਦੀ।
ਅੱਛਾ ਅੱਛਾ ਅੱਛਾ।
ਪਹਿਲਾਂ ਤਾਂ ਪੰਜ ਛੇ ਸੌ, ਸੱਤ ਸੌ, ਹਜ਼ਾਰ ਤੱਕ ਵੀ ਜਾਂਦੀ ਰਹੀ ਹੈ।
ਆ ਇੱਕ ਸਾਲ ਗਿਆਰਾਂ ਬਾਰਾਂ ਸੌ ਨੂੰ ਹੋ ਗਈ ਸੀ।
ਹਾਂਜੀ, ਐਤਕੀ ਤਾਂ ਹੈਗੀ ਆ ਢਾਈ ਤਿੰਨ ਸੌ ਨੂੰ ਜੀ ਹਨਾ।
ਹਾਂਜੀ, ਹਾਂ ਬਸ ਖਰਚਾ ਜ਼ਿਆਦਾ ਆਉਂਦਾ ਲ- ਲੱਦਣ ਦਾ, ਲਾਉਣ ਦਾ, ਮੋਹਰੇ ਪੈਸੇ ਘੱਟ ਬਣਦੇ ਆ। ਅਗਲਾ ਕਹਿੰਦਾ ਕਿਹੜੇ ਪੰਗੇ 'ਚ ਪੈਣਾ, ਟਿਕਾਣੇ ਲੱਗੀ ਲੱਗੀ ਰਹਿਣ ਦੋ। ਕੁੜੀਆਂ 'ਚ ਵਿਕਣੀ ਤੇ ਕਦੀ ਰੂੜੀਆਂ 'ਚ। ਉਹ ਇਹ ਬਾਰਾਂ ਸੌ ਨੂੰ ਵਿਕਦੀ ਸੀ, ਇਹੀ ਹੁਣ ਢਾਈ ਤਿੰਨ ਸੌ ਹੋ ਗਿਆ।
ਹੂੰ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ turban talks ਤੇ। ਵਾਢੀਆਂ ਦਾ ਸੀਜ਼ਨ ਚੱਲਦਾ ਪਿਆ ਆ, ਕਣਕ ਦੀ ਵਾਢੀ ਹੋ ਰਹੀ ਹੈ ਤੇ ਤੂੜੀ ਵੀ ਬਣ ਰਹੀ ਹੈ ਨਾਲ ਨਾਲ। ਸੋ ਆਪਣੇ ਫਾਰਮ ਤੇ ਵੀ ਇੱਥੇ ਅਹ, ਭਾਜੀ ਹੋਣੀ ਤੂੜੀ ਬਣਾਉਣ ਆਏ ਆ। ਸੋ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਨਾਲੇ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਐਤਕੀ, ਕਿਉਂਕਿ ਸੁਣਨ ਚ ਆ ਰਿਹਾ ਕਿ ਜਿਹੜੀ ਤੂੜੀ ਹੈ ਨਾ ਉਹਦਾ ਬਹੁਤ ਮੰਦਾ ਚੱਲ ਰਿਹਾ ਤੇ ਰੇਟ ਵੀ ਬਹੁਤ ਘੱਟ ਮਿਲ ਰਿਹਾ। ਤੇ ਜੇ ਤੁਸੀਂ ਦੇਖ ਸਕਦੇ ਖੇਤਾਂ 'ਚ ਜਿਹੜਾ ਨਾੜ ਖੜਾ ਆ ਤੇ ਜ਼ਿਮੀਂਦਾਰ ਜਿਹੜਾ ਹੈ ਨਾ ਉਹ ਕਤਰਾ ਰਿਹਾ ਆ ਕਿਸੇ ਗੱਲੋਂ ਕਿ ਕਿਉਂਕਿ ਐਤਕੀ ਰੇਟ ਬਹੁਤ ਘੱਟ ਹੋਣ ਕਰਕੇ ਅਹ, ਉਹਨਾਂ ਦਾ ਐਤਕੀ ਇੰਟਰਸਟ ਨਹੀਂ ਬਣ ਰਿਹਾ ਕਿ ਤੂੜੀ ਜਿਹੜੀ ਬਣਵਾਈ ਜਾਵੇ। ਸੋ ਭਾਜੀ ਹੁਣੀ ਆਏ ਹੋਏ ਆ ਤੇ ਤੂੜੀ ਬਣਾਉਣ ਆਏ ਆ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਇਹਦਾ ਕੀ ਨਫਾ ਨੁਕਸਾਨ ਹੈਗਾ ਆ ਤੇ ਕਿੰਨਾ ਕੁ ਪ੍ਰੋਫਿਟ ਹੈਗਾ ਇਹਦਾ, ਉਹਦੇ ਬਾਰੇ ਪੂਰੀ ਗੱਲਬਾਤ ਕਰਾਂਗੇ। ਜਿਨ੍ਹਾਂ ਵੀਰਾਂ ਨੇ ਮਸ਼ੀਨ ਵੀ ਪਾਉਣੀ ਹੈ ਜਾਂ ਮਸ਼ੀਨ ਤੇ ਕੰਮ ਕਰ ਵੀ ਰਹੇ ਨੇ, ਉਹਨਾਂ ਬਾਰੇ ਵੀ ਪੂਰੀ ਇਨਫੋਰਮੇਸ਼ਨ ਲਵਾਂਗੇ ਕਿ ਕੀ ਉਹਨਾਂ ਨੂੰ ਵੀ ਕੋਈ ਪ੍ਰੋਫਿਟ ਹੋ ਰਿਹਾ ਆ। ਠੀਕ ਹੈ, ਤੋ ਵੀਡੀਓ ਨਾਲ ਵੀਡੀਓ 'ਚ ਮੇਰੇ ਨਾਲ ਐਂਡ ਤੱਕ ਬਣੇ ਰਹੋ, ਆਪਾਂ ਪੂਰੀ ਇਨਫੋਰਮੇਸ਼ਨ ਲੈਣ ਦੀ ਕੋਸ਼ਿਸ਼ ਕਰਾਂਗੇ। ਆਜੋ ਭਾਈ ਨਾਲ ਕਰਦੇ ਹਾਂ ਗੱਲਬਾਤ। ਤੇ ਸਤਿ ਸ਼੍ਰੀ ਅਕਾਲ ਭਾਜੀ, ਧੰਨਵਾਦ ਭਾਜੀ ਟਾਈਮ ਦੇਣ ਦਾ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ।
ਤੇ ਇਹ ਤੁਸੀਂ ਆਪਣੀ ਮਸ਼ੀਨ ਲਈ ਭਾਜੀ?
ਹਾਂਜੀ, ਆਪਣੀ।
ਅੱਛਾ, ਆਪਣੀ ਮਸ਼ੀਨ ਹੈ।
ਹਾਂਜੀ,
ਤੇ ਕਿੰਨੇ ਕੁ ਦੀ ਮਸ਼ੀਨ ਬਣ ਜਾਂਦੀ ਹੈ ਇਹ?
ਦੋ ਹਜ਼ਾਰ ਚਾਰ ਚ ਕੰਮ ਚਾਲੂ ਕੀਤਾ ਸੀ ਉਦੋਂ ਤੇ ਹਾਂਜੀ ਅੱਸੀ ਪਚਾਸੀ ਹਜ਼ਾਰ ਦੀ ਸੀ ਇਕੱਲੇ ਦੀ।
ਤੁਸੀਂ? ਅੱਛਾ, ਪਚਾਸੀ ਹਜ਼ਾਰ ਦੀ।
ਹਾਂਜੀ, ਫੇਰ ਫੇਰ ਦੋ ਹਜ਼ਾਰ ਬਾਰਾਂ 'ਚ ਲਈ, ਇਹ ਆਈ ਢਾਈ ਲੱਖ ਦੀ।
ਠੀਕ ਹੈ, ਠੀਕ ਹੈ, ਢਾਈ ਲੱਖ ਦੀ।
ਹਾਂਜੀ,
ਤੇ ਕਿੰਨਾ ਕੁ ਇਹਦਾ ਖਰਚਾ ਪੈ ਜਾਂਦਾ?
ਖਰਚਾ ਜੇ ਸਾਰਾ ਗਿਣੀਏ ਫਿਰ ਤਾਂ ਬਹੁਤ, ਸੱਤ ਅੱਠ ਲੱਖ ਦਾ ਟਰੈਕਟਰ ਚਾਹੀਦਾ, ਦੋ ਟਰਾਲੀਆਂ ਚਾਹੀਦੀਆਂ, ਮਸ਼ੀਨ ਚਾਹੀਦੀ ਆ, ਫਿਰ ਬੰਦੇ ਉੱਤੇ ਚਾਹੀਦੇ ਜਿਹਨਾਂ ਨੇ ਚਲਾਉਣੀ ਹੈ ਚਲਾਉਣੀ ਹੈ, ਫਿਰ ਲਾਉਣ ਵਾਲੇ ਬੰਦੇ ਵੀ ਚਾਹੀਦੇ ਆ।
ਹਾਂ,
ਕੰਮ ਤਾਂ ਜਿੰਨਾ ਮਰਜ਼ੀ ਗਿਣ ਲਓ ਤਾਂ ਬਹੁਤ ਆ, ਨਾ ਗਿਣੋ ਤਾਂ ਕੁਛ ਵੀ ਨਹੀਂ ਗਾ। ਟਰੈਕਟਰ ਵੀ ਕੰਮ ਆਣਾ, ਟਰਾਲੀਆਂ ਵੀ ਕੰਮ ਆਣੀਆਂ, ਇੱਕ ਮਸ਼ੀਨ ਰਹਿ ਜਾਣੀ ਵਾਧੂ।
ਇੱਕ ਮਸ਼ੀਨ ਵੱਧ ਲੈਣੀ ਆ।
ਹਾਂਜੀ, ਜੇ ਇੱਦਾਂ ਵੀ ਹੋ ਜਾਂਦਾ ਸੀ, ਉੱਦਾਂ ਵੀ ਹੋ ਜਾਂਦਾ ਵੀ ਚਲੋ ਟਰੈਕਟਰ ਦਾ ਵੀ ਮੁੱਲ ਪਾਓ, ਟਰਾਲੀ ਦਾ ਪਾਓ, ਮਸ਼ੀਨ ਦਾ, ਮੁੜ ਕੇ ਜਿਹੜੇ ਚਲਾਉਂਦੇ ਬੰਦੇ ਬੰਦੇ ਟੁੱਟ ਭੱਜ ਬੜੀ ਇਹਦੇ ਵਿੱਚ, ਜ਼ਮੀਨ 'ਚ ਚੱਲਦੀ, ਜੋ ਇੱਟ ਰੋੜਾ ਵਿੱਚ ਦੀ ਆਉਣਾ ਸਭ ਕੁਛ।
ਚਲੋ, ਹੂੰ, ਖਰਚਾ ਤੇ ਚਲੋ ਫਿਰ ਖਰਚਾ ਤੇ ਹੁੰਦਾ ਹੈ ਹਨਾ।
ਹਾਂਜੀ, ਖਰਚਾ ਹੁੰਦਾ।
ਤੇ ਜੇ ਕੋਈ ਅਹ, ਆਪਣੀ ਲੈ ਵੀ ਲੈਂਦਾ ਆ ਤੇ ਛੋਟਾ ਜ਼ਿਮੀਦਾਰ ਵੀ, ਤੇ ਉਹਨੂੰ ਕੋਈ ਫਾਇਦਾ ਹੁੰਦਾ ਇਹਦਾ?
ਹਾਂਜੀ, ਇੱਦਾਂ ਹੀ ਆ ਜੀ, ਆਪਣੇ ਤੂੜੀ ਦੇ ਰੇਟ ਦੇ ਸਿਰ ਤੇ ਗੱਲ ਵਾ। ਚਲੋ ਨਾੜ ਨੂੜ ਖਰੀਦ ਲਿਆ, ਖਰੀਦ ਕੇ ਬਣਾ ਕੇ ਢੇਰੀ ਲਾ ਲਈ, ਜਦੋਂ ਹੋਇਆ ਮਤਲਬ ਉਦੋਂ ਮਤਲਬ ਬਾਅਦ ਚ ਵੇਚ ਦਿੱਤੀ ਤੂੜੀ।
ਹਾਂ, ਹੂੰ
ਤੇ ਬਾਕੀ ਜ਼ਿਆਦਾ ਗੱਲ ਰੇਟ ਦੇ ਸਿਰ ਤੇ ਆ, ਤੂੜੀ ਦੇ ਰੇਟ ਦੇ ਸਿਰ।
ਤੂੜੀ ਮਤਲਬ ਇਹ ਸਾਰਾ ਜੋ ਵੀ ਫਿਰ ਅਮ, ਕਹਿ ਸਕਦੇ ਹਾਂ ਅਸੀਂ ਕਿ ਇਹ ਤੂੜੀ ਦੇ ਰੇਟ ਤੇ ਸਾਰਾ ਕੁਝ ਖੜਾ ਆ।
ਹਾਂਜੀ ਹਾਂਜੀ, ਉੱਤੇ ਹੀ ਉੱਤੇ ਹੀ। ਹਾਂਜੀ
ਤੇ ਫਿਰ ਇਹ ਵੀ ਹੈ ਕਿ ਹੁਣ ਜਦੋਂ ਤੁਸੀਂ ਦੱਸਿਆ ਕਿ ਇਹ ਜੇ ਦੋ ਟਰੈਕਟਰ ਆ ਤਾਂ ਫਿਰ ਦੋ ਬੰਦੇ ਵੀ ਚਾਹੀਦੇ ਨਾਲ ਚਲਾਉਣ ਨੂੰ, ਤੇ ਉਹ ਫਿਰ ਮਤਲਬ ਦਿਹਾੜੀ ਤੇ ਆਪਾਂ ਕਰਦੇ ਆ ਕਿ ਫਿਰ ਉਹਨਾਂ ਨੂੰ ਵੀ ਪੱਕਾ ਹੀ ਰੱਖਣਾ ਪੈਂਦਾ?
ਹਾਂਜੀ। ਉਹ ਠੇਕਾ ਹੀ ਹੈ ਜੀ, ਪੱਕਾ ਹੀ ਸੀਜ਼ਨ ਦਾ ਹੀ ਸੀ।
ਠੇਕਾ ਕੀਤਾ ਉਹਨਾਂ ਦਾ, ਸੀਜ਼ਨ ਦਾ ਠੇਕਾ ਹੋ ਜਾਂਦਾ ਹੈ ਨਾ, ਫਿਰ ਉਹਨਾਂ ਨੇ ਸੀਜ਼ਨ ਦੇ ਸੀਜ਼ਨ ਤੁਹਾਡੇ ਨਾਲ ਕੰਮ ਕਰਨਾ ਕਰਨਾ ਆ।
ਹਾਂਜੀ ਹਾਂਜੀ।
ਠੀਕ ਆ।
ਅਠਾਰਾਂ ਵੀਹ ਦੇ ਵਿੱਚ ਡਰਾਈਵਰ, ਪੰਜ ਛੇ ਹਜ਼ਾਰ ਵਿੱਚ ਹੈਲਪਰ।
ਪੰਜ ਛੇ ਹਜ਼ਾਰ ਰੁਪਇਆ, ਅਠਾਰਾਂ ਵੀਹ ਹਜ਼ਾਰ ਰੁਪਇਆ ਪਰ ਲੈ ਜਾਂਦੇ ਆ ਡਰਾਈਵਰ।
ਹਾਂਜੀ ਹਾਂਜੀ, ਲੈ ਲੈ ਜਾਂਦੇ। ਵੀਹ ਬਾਈ ਦਿਨ ਲੱਗਣ, ਮਹੀਨਾ ਲੱਗੇ, ਜੋ ਵੀ ਹੋ ਗਿਆ।
ਹੂੰ ਤੇ ਫਿਰ ਜਿਹੜਾ ਹੁਣ ਡੀਜ਼ਲ ਆ, ਡੀਜ਼ਲ ਦਾ ਫਿਰ ਕਿੰਨਾ ਕੁ ਖਰਚਾ ਪੈ ਜਾਂਦਾ?
ਡੀਜ਼ਲ ਉਹੀ ਪੰਜ ਕੁ ਲੀਟਰ ਨਾਲ ਮੰਨ ਲਓ ਟਰਾਲੀ ਭਰ ਜਾਂਦੀ ਹੋਊਗੀ। ਹਿਸਾਬ ਲਾ ਲਓ ਵੀ ਤੁਸੀਂ ਸੱਤ ਅੱਠ ਘੰਟੇ ਚੱਲ ਗਿਆ ਤੇ ਕਿੰਨਾ ਬਣ ਗਿਆ।
ਠੀਕ ਆ, ਠੀਕ ਆ।
ਹਮ।
ਤੇ ਪਰ ਉਹ ਵੀ ਇਹ ਕਿ ਹੁਣ ਜਿੱਦਾਂ ਡੀਜ਼ਲ ਦਾ ਰੇਟ ਵੀ ਡੀਜ਼ਲ ਦਾ ਰੇਟ ਵੀ ਕਾਫੀ ਹੁਣ ਅ, ਤਾਂ ਗਿਆ ਆ ਹਨਾ, ਤੇ ਉਸ ਹਿਸਾਬ ਨਾਲ ਫਿਰ ਗਾਂਹ ਅੱਗੋਂ ਜਿਹੜੇ ਅ, ਛੋਟੇ ਜ਼ਿਮੀਂਦਾਰ ਆ ਜਾਂ ਉਹ ਫਿਰ ਰੇਟ ਭਰ ਦਿੰਦੇ ਪੂਰਾ ਉਹਨਾਂ ਦੀਆਂ ਵੀ?
ਹਾਂਜੀ ਹਾਂਜੀ, ਬਹੁਤ ਬਹੁਤ। ਉਹ ਇੱਦਾਂ ਹੀ ਹੈ, ਕਿਰਾਏ ਦੇ ਕੰਮ 'ਚ ਇੱਦਾਂ ਹੀ ਹੁੰਦਾ, ਲੱਗਾ ਦਾ ਹੀ ਹੁੰਦਾ, ਜਿੱਥੇ ਕੋਈ ਅੜਿਆ ਉੱਥੇ ਕੰਮ ਅੜ ਜਾਂਦਾ, ਠੀਕ ਠਾਕ।
ਹਾਂ।
ਬਾਕੀ ਜਦੋਂ ਅਗਲੇ ਦਾ ਕੰਮ ਕਰਦਾ ਮੋੜ ਅੱਗੇ, ਅਗਲਾ ਜੋ ਮਰਜ਼ੀ ਦੇਵੇ ਨਾ ਲਵੇ, ਫਿਰ ਉੱਥੇ ਕੀ ਕਰ ਲੈਣਾ ਹੁੰਦਾ।
ਤੇ ਇਹ ਫਿਰ ਭਾਜੀ ਹੁਣ ਜੇ ਜੋ ਮੈਂ ਸਮਝ ਪਾਇਆ ਆ ਕਿ ਜੇ ਹੁਣ ਇਹ ਵਾਢੀਆਂ ਦੇ ਦਿਨਾਂ 'ਚ ਹੀ ਮਸ਼ੀਨ ਕੰਮ ਹੁੰਦੀ ਸਾਲ ਬਾਅਦ, ਤੇ ਇੱਕ ਸਾਲ ਪੂਰਾ ਸਾਲ ਫਿਰ ਮਸ਼ੀਨ ਖੜੀ ਰਹਿੰਦੀ ਹੈ।
ਹਾਂਜੀ, ਸਾਲ ਬਾਅਦ ਹੀ, ਇੱਕ ਸਾਲ ਖੜੀ ਰਹਿਣੀ।
ਤੇ ਖੜੀ ਮਸ਼ੀਨ ਨੂੰ ਫਿਰ ਕੋਈ ਅ, ਉਹਦੀ ਮੇਨਟੇਨੈਂਸ, ਉਹਦੀ ਸਰਵਿਸ, ਉਹਦਾ ਕੋਈ?
ਨਹੀਂ, ਖੜੀ ਦਾ ਕੀ ਲੋੜ ਆ, ਅੰਦਰ ਸ਼ੈੱਡ 'ਚ ਖੜੀਆਂ, ਉੱਥੇ ਕੋਈ ਮੁਸ਼ਕਲ ਨਹੀਂ, ਝਾੜ ਚੜਾਈਆ ਕਰਕੇ ਸ਼ੈੱਡ 'ਚ ਖੜੀ ਕਰਦੇ ਆ।
ਅੱਛਾ, ਅੰਦਰ ਸ਼ੈੱਡ 'ਚ ਖੜੀ ਕਰ ਦੋ, ਤੇ ਜਦੋਂ ਫਿਰ ਜਦੋਂ ਅਗਲਾ ਸੀਜ਼ਨ ਆਇਆ ਤੇ ਉਹਨੂੰ, ਅੱਛਾ, ਉਦੋਂ ਰਿਪੇਅਰ ਕਰਨੀ ਪੈਂਦੀ ਹੈ।
ਹਾਂਜੀ, ਉਦੋਂ ਫਿਰ ਉਦੋਂ ਰਿਪੇਅਰ ਕਰਨੀ ਹੈ।
ਮਤਲਬ ਖੜੀ ਤਾਂ ਥੋੜਾ ਬਹੁਤਾ ਖਰਚਾ ਤਾਂ ਪੈਂਦਾ ਹੀ ਹੋਊਗਾ ਫਿਰ।
ਨਹੀਂ, ਉਦੋਂ ਕੋਈ ਨਹੀਂ ਪੈਣਾ, ਜਦੋਂ ਚਾਲੂ ਕਰਨੀ ਉਦੋਂ ਪੈਣਾ ਜਿਹੜਾ ਵੀਹ ਪੱਚੀ ਹਜ਼ਾਰ ਉਦੋਂ ਪੈ ਜਾਂਦਾ।
ਅੱਛਾ, ਉਹੀ ਗੱਲ ਨਾ ਕਿ ਜਦੋਂ ਤੁਸੀਂ ਇਹਨੂੰ ਦੁਬਾਰਾ ਚਾਲੂ ਕਰਨਾ ਹੈ ਤੇ ਵੀਹ ਪੱਚੀ ਹਜ਼ਾਰ ਰੁਪਈਆ ਖਰਚਾ ਫਿਰ ਵੀ ਪੈ ਜਾਂਦਾ, ਚਾਲੂ ਹੋ ਜਾਂਦਾ।
ਹਾਂਜੀ, ਪੈ ਜਾਂਦਾ, ਪੈ ਜਾਂਦਾ।
ਪੈ ਗਿਆ ਹਜ਼ਾਰ ਰੁਪਈਆ ਬੰਦਿਆਂ ਦਾ ਪੈ ਗਿਆ, ਨਹੀਂ ਉਹ ਫਿਰ ਫਿਰ ਤਾਂ ਕੋਈ ਪ੍ਰੋਫਿਟ ਨਹੀਂ ਹੋਇਆ। ਇਹ ਕਿੰਨਾ ਪੈਂਦਾ ਬੰਦੇ ਦਾ?
ਨਹੀਂ ਭਾਜੀ, ਜਿੱਦਾਂ ਹੁਣ ਆਪਣਾ ਇਹ ਖਰਚਾ ਆ, ਖਰਚਾ ਇੱਕ ਟਰਾਲੀ ਤੇ ਕਿੰਨਾ ਕੁ ਹੋ ਜਾਂਦਾ, ਤੇਲ ਕਿੰਨਾ ਕੁ ਲੱਗ ਜਾਂਦਾ?
ਹਾਂਜੀ, ਫਿਰ ਪੰਜ ਕੁ ਲੀਟਰ ਲੱਗੀ ਜਾਂਦਾ।
ਪੰਜ ਕੁ ਲੀਟਰ, ਪੰਜ ਛੇ ਪੰਜ ਛੇ ਲੀਟਰ ਲੱਗ ਜਾਂਦਾ।
ਬਾਕੀ ਟਰੈਕ ਬਾਕੀ ਟਰੈਕਟਰ ਦਾ ਫਰਕ ਵਾ ਨਾ, ਇਹ ਕੋਈ ਵੱਧ ਖਾਂਦੇ, ਕੋਈ ਘੱਟ ਖਾਂਦੇ।
ਹਾਂ, ਇਹ ਵੀ ਫਰਕ ਪੈਂਦਾ। ਆਪਣਾ ਹੈਗਾ ਇਹ ਸੋ ਸੋਨਾਲੀਕਾ ਆ, ਸੱਠ ਪਾਵਰ।
ਇਹ ਸੋਨਾਲੀਕਾ। ਹਾਂਜੀ, ਸੱਠ ਰੁਪਏ।
ਠੀਕ ਹੈ, ਹੈਨਾ। ਤੇ ਬਾਕੀ ਉਹਦੀ ਲਹਾਈ ਪੈਂਦੀ ਆ, ਉਹ ਜਿਹੜੇ ਬੰਦੇ ਲਾਹੁਣ ਵਾਲੇ ਹੁੰਦੇ ਆ,
ਉਹ ਹਾਂਜੀ, ਉਹ ਡੇਢ ਸੌ ਰੁਪਈਆ ਲਵਾਈ।
ਆਹਾ ਆਪਣਾ ਡਰਾਈਵਰ ਆ, ਨਾਲ ਹੈਲਪਰ ਆ, ਖਰਚੇ ਉੱਕੇ ਪੁੱਕਾ ਲਾ ਕੇ ਇੱਕ ਟਰਾਲੀ ਤੇ ਹਜ਼ਾਰ ਕੁ ਦਾ ਖਰਚਾ ਚੜ ਜਾਂਦਾ, ਹੈਨਾ।
ਹਾਂਜੀ। ਹਾਂ, ਚੜ ਜਾਂਦਾ ਮਜ਼ਾ ਮਜ਼ਾ।
ਤੇ ਉਹ ਵੀ ਪੰਜ ਛੇ ਸੌ ਰੁਪਇਆ ਬਚਦਾ।
ਹਾਂ, ਪੰਜ ਛੇ ਸੌ ਗੇੜੇ ਮਗਰ ਪਾਈਦਾ। ਹਾਂਜੀ, ਉਹ ਵੀ ਜੇ ਨਿਕਲੇ ਹੁਣ, ਜੇ ਅੜ ਗਿਆ ਧਾਰ ਸੜ ਕੇ।
ਇਹ ਵੀ ਹੁੰਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ
ਇਹਦੀ ਕੀਮਤ ਕੀ ਹੈਗੀ ਹੁਣ? ਤਿੰਨ ਕੁ ਲੱਖ ਦੀ ਆਉਂਦੀ ਨਾ, ਢਾਈ ਤਿੰਨ ਲੱਖ ਦੀ।
ਹਾਂਜੀ। ਹੂੰ।
ਸਬਸਿਡੀ ਵਗੈਰਾ ਆਉਂਦੀ
ਕਿਤੇ ਹੀ ਆਉਂਦੀ, ਇੰਨੇ ਤਾਂ ਨਹੀਂ ਆਉਂਦੀ।
ਨਹੀਂ ਆਉਂਦੀ ਹੈ ਨਾ।
ਅੱਛਾ ਭਾਜੀ, ਖੇਤਾਂ ਦੇ ਟੂਲ ਜਿਹੜੇ ਹੁੰਦੇ ਆ, ਇਹਨਾਂ ਤੇ ਸਰਕਾਰ ਸਬਸਿਡੀ ਸਾਰੀਆਂ ਚੀਜ਼ਾਂ ਤੇ ਨਹੀਂ ਦਿੰਦੀ?
ਤੇ ਨਹੀਂ ਸਾਰਿਆਂ ਕੁਛ ਕੁ ਜਿੱਦਾਂ ਇਹ ਉਹਨਾਂ ਦੇ ਹੈਗਾ ਕਿ ਜਿਨ੍ਹਾਂ ਨਾਲ ਪਾਣੀ ਬਚਦਾ, ਕੁਛ ਇਦਾਂ ਦੀਆਂ ਹਨਾ।
ਨਹੀਂ, ਸਾਰਿਆਂ ਤੇ ਨਹੀਂ।
ਉਹਨਾਂ ਤੇ ਦਿੰਦੇ।
ਹਾਂ, ਇਹ ਵੀ ਝੋਲ ਘੋਲ ਹੁੰਦਾ, ਇੱਥੇ ਵੀ ਗੱਲ ਕਰਾਂਗੇ ਕਿਸੇ ਨਾਲ।
ਠੀਕ ਹੈ, ਠੀਕ ਹੈ।
ਤੇ ਜਿਹੜਾ ਉਹ ਹੈਗਾ ਆ ਕਿ ਹੁਣ ਤਿੰਨ ਲੱਖ ਦੀ ਇਹ ਆ, ਤਿੰਨ ਤਿੰਨ ਲੱਖ ਦੀਆਂ ਦੋ ਟਰਾਲੀਆਂ ਹੈਨਾ, ਦਸ ਲੱਖ ਤਾਂ ਇਹ ਹੋ ਗਿਆ ਉੱਕਾ ਪੁੱਕਾ, ਤੇ ਦਸ ਲੱਖ ਦਾ ਟਰੈਕਟਰ, ਰੁਪਈਆ ਵੀਹ ਲੱਖ ਲੱਗ ਗਿਆ।
ਹਾਂਜੀ। ਦੋ ਟਰਾਲੀ ਹੂੰ। ਹਾਂਜੀ।
ਤੇ ਵੀਹ ਲੱਖ ਲਾ ਕੇ ਤਾਂ ਇੱਕ ਸੀਜ਼ਨ ਚ ਪੂਰਾ ਹੋ ਜਾਂਦਾ?
ਨਾ ਜੀ ਨਾ, ਕਈ ਸੀਜ਼ਨ ਲੰਘ ਜਾਣੇ।
ਮੈਂ ਵੀ ਉਹੀ ਸੋਚਦਾ ਪਿਆ, ਮੈਂ ਅੱਗੇ ਮੇਰੇ ਦਿਮਾਗ 'ਚ ਨਾ ਇਹੀ ਗੱਲ ਚੱਲਦੀ ਪਈ ਹੈ ਭਾਜੀ ਕਿ ਜਿੱਦਾਂ ਇਹਨਾਂ ਨੇ ਦੱਸਿਆ, ਮੈਂ ਕੈਲਕੂਲੇਟ ਕਰੀ ਜਾਂਦਾ ਸੀ ਆਪਣੇ ਅੰਦਰ ਅੰਦਰ, ਮੈਂ ਪੁੱਛਿਆ ਨਹੀਂ ਡਰਦੇ, ਮੈਂ ਕਿਹਾ ਭਾਈ ਵੀ ਦੇਖਣ ਵਾਲੇ ਵੀ ਮੈਨੂੰ ਗਾਲਾਂ ਕੱਢਣਗੇ ਵੀ ਇਹ ਕੀ ਸਵਾਲ ਪੁੱਛੀ ਜਾਂਦਾ।
ਹੂੰ।
ਹਾਂ
ਮਤਲਬ ਵੀਹ ਮੇਰੇ ਹਿਸਾਬ ਨਾਲ ਵੀ ਮੈਂ ਸੋਚ ਲਿਆ ਪੰਦਰਾਂ ਕੁ ਲੱਖ ਰੁਪਇਆ ਲੱਗ ਜਾਂਦਾ ਹੋਊਗਾ, ਤੇ ਤੁਸੀਂ ਹੁਣ ਵੀਹ ਲੱਖ ਗਿਣਾਤਾ।
ਹਾਂ, ਵੀਹ ਲੱਖ ਤਾਂ ਮੋਟਾ ਮੋਟਾ,
ਹਾਂ,
ਮੋਟਾ,
ਖਰਚੇ ਤਾਂ
ਮੋਟਾ ਮੋਟਾ
ਹਾਂ।
ਬਹੁਤ ਆ, ਕਿਉਂਕਿ ਜਦੋਂ ਆਪਾਂ ਮਸ਼ੀਨ ਚਾਲੂ ਕਰਦੇ ਆ ਉਸ ਟਾਈਮ ਵੀ ਖਰਚੇ ਹੁੰਦੇ ਆ
ਬਹੁਤ। ਹੂੰ।
ਹੂੰ।
ਹੈਨਾ।
ਉਹੀ ਜਿੱਦਾਂ ਇਹਨਾਂ ਨੇ ਪਹਿਲਾਂ ਦੱਸਿਆ ਵੀ ਮਸ਼ੀਨ ਪੱਚੀ ਹਜ਼ਾਰ ਰੁਪਇਆ ਜਦੋਂ ਆਪਾਂ ਸੀਜ਼ਨ ਚੋਂ ਕੱਢਣੀ ਹੈ ਤੇ ਪੱਚੀ ਹਜ਼ਾਰ ਰੁਪਇਆ ਉਹਦਾ ਖਰਚਾ ਹੋ ਜਾਂਦਾ ਜਦੋਂ ਆਪਾਂ ਸ਼ੁਰੂ ਕਰਨੀ ਹੈ।
ਹਾਂਜੀ।
ਹਾਂ, ਤੇ ਬਾਕੀ
ਸਾਢੇ ਤਿੰਨ ਸੌ ਬਲੇਡ ਇੱਕ ਲੱਗਦਾ, ਸੈਂਤੀ ਇੱਕ ਲੱਗਦੇ, ਬੱਤੀ ਤੀਹ ਬੱਤੀ ਇੱਕ ਲੱਗਦੇ, ਤਿੰਨ ਤਰ੍ਹਾਂ ਦੇ ਬਲੇਡ ਪੈਂਦੇ ਇਹਦੇ ਵਿੱਚ।
ਹੂੰ
ਹੂੰ।
ਹੂੰ ਤੇ ਹੋਰ ਇੱਥੇ ਕਿੱਦਾਂ ਇਹ ਫੇਰ ਜਿਹੜਾ ਆਪਣਾ ਖਰਚਾ ਹੁੰਦਾ ਆ ਤੇ ਸੀਜ਼ਨ ਚ ਇੱਕ ਚ ਤਾਂ ਨਹੀਂ ਪੂਰਾ ਹੁੰਦਾ?
ਹਾਂਜੀ। ਨਾ ਜੀ ਨਾ ਨਾ, ਪਤਾ ਨਹੀਂ ਕਿੰਨੇ ਸੀਜ਼ਨ ਲੰਘ ਜਾਣੇ। ਬਾਕੀ ਜਿੱਦਾਂ ਤੂੜੀ ਸਿਰ ਤੇ ਗੱਲ ਆ, ਰੇਟ ਸਿਰ ਤੇ ਬਣਾ ਕੇ ਢੇਰੀਆਂ ਲਾ ਕੇ ਰੱਖੀ ਹੋਈ, ਜਦੋਂ ਹੋਵੇ ਰੇਟ ਚੰਗਾ ਹੋਵੇ, ਚਲੋ ਕੁਛ ਨਾ ਕੁਛ ਦੇ ਜਾਂਦੀ ਹੈ।
ਹੂੰ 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 ਹਾਂ, ਜਿੱਦਾਂ ਹੁਣ ਐਤਕੀ ਤਾਂ ਪਰ ਨਹੀਂ ਉਮੀਦ, ਪਹਿਲਾਂ ਤਾਂ ਪੰਜ ਛੇ ਸੌ ਸੱਤ ਸੌ ਹਜ਼ਾਰ ਤੱਕ ਵੀ ਜਾਂਦੀ ਰਹੀ ਹੈ।
ਆ ਇੱਕ ਸਾਲ ਗਿਆਰਾਂ ਬਾਰਾਂ ਸੌ ਨੂੰ ਹੋ ਗਈ ਸੀ।
ਹਾਂਜੀ, ਤੇ ਐਤਕੀ ਤਾਂ ਹੈਗੀ ਆ ਢਾਈ ਤਿੰਨ ਸੌ ਨੂੰ ਹਨਾ,
ਹਾਂਜੀ ਹਾਂਜੀ। ਹਾਂ ਬਸ
ਇੰਨਾ ਬਈ ਫਰਕ ਪੈ ਜਾਂਦਾ ਰੇਟ ਦਾ ਕਿ ਕਿੱਥੇ ਗਿਆਰਾਂ ਬਾਰਾਂ ਸੌ ਨੂੰ ਕਿੱਥੇ।
ਹਾਂਜੀ ਹਾਂਜੀ।
ਤੇ ਭਾਜੀ ਇਹ ਤੇ ਮੈਨੂੰ ਜਿਸ ਹਿਸਾਬ ਨਾਲ ਹੁਣ ਭਾਈ ਦੱਸਣ ਦੇ ਆ, ਘਾਟੇ ਦਾ ਸੌਦਾ ਨਹੀਂ ਹੈ
ਘਾਟੇ ਦਾ ਹੀ ਹੈ ਐਤਕੀ, ਘਾਟੇ 'ਚ ਹੀ ਜਾ ਰਿਹਾ ਕੰਮ, ਘਾਟੇ 'ਚ ਹੀ ਜਾ ਰਿਹਾ, ਕਿਉਂਕਿ
ਐਤਕੀ, ਘਾਟੇ ਦਾ ਸੌਦਾ। ਅੱਛਾ ਅੱਛਾ।
ਇਹਦਾ ਚਲੋ ਜੁਗਾੜ ਬਣਿਆ ਹੋਇਆ, ਵਰਤਿਆ ਜਾਂਦਾ।
ਤੂੜੀ ਐਤਕੀ
ਜਿੰਨੇ ਇਕੱਲਾ ਇਹੀ ਕੰਮ ਕਰਨਾ ਉਹ ਲਈ ਔਖਾ ਕੰਮ ਹੈ।
ਹੂੰ।
ਜਿੰਨੇ
ਜੇ ਨਵਾਂ ਲੈ ਕੇ ਐਤਕੀ ਨਵਾਂ ਲੈ ਕੇ
ਅੱਛਾ ਅੱਛਾ।
ਜਿੰਨੇ
ਜਿਹਨੇ
ਕਰਨਾ ਹੋਵੇ ਨਾ।
ਅਠਾਰਾਂ ਵੀਹ ਲੱਖ ਲਾਉਣਾ ਸਪੈਸ਼ਲ ਇਸ ਕੰਮ ਲਈ, ਉਹ ਔਖਾ ਕੰਮ ਹੈ।
ਮਤਲਬ ਜੇ ਜਿਹੜਾ ਐਤਕੀ ਸੋਚੇ,
ਹਾਂਜੀ,
ਹਾਂ
ਜਿਹੜਾ ਐਤਕੀ ਜਿਹਨੇ ਸੋਚਿਆ ਹੋਊਗਾ ਕਿ ਮੈਂ ਸ਼ੁਰੂ ਕਰਾਂ, ਉਹਦੇ ਵਾਸਤੇ ਤਾਂ ਫਿਰ
ਉਹਦੇ ਵਾਸਤੇ ਬਹੁਤ ਔਖਾ।
ਹਾਂ ਹਾਂ, ਉਹਦੇ ਵਾਸਤੇ
ਇਕੱਲਾ ਇਹ ਕੰਮ ਤੇ ਨਹੀਂ ਰਹੂਗਾ, ਹੋਰ ਕੋਈ ਨਾਲ ਕੰਮ ਕਰ ਲਊਗਾ, ਚਲੋ ਫੇਰ ਕੰਮ ਹੋ ਸਕਦਾ।
ਇਹ ਐ- ਐਤਕੀ ਮਤਲਬ ਕੰਮ ਘੱਟ ਨਿਕਲਿਆ।
ਰੇਟ ਘੱਟ, ਕੰਮ ਵੀ ਘੱਟ, ਕਣਕ ਘੱਟ ਲੱਗੀ, ਮੱਕੀ ਜ਼ਿਆਦਾ ਲੱਗਦੀ।
ਅੱਛਾ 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 ਅੱਛਾ। ਅੱਛਾ, ਦੋ ਤਿੰਨ ਚੀਜ਼ਾਂ ਇਹਦੇ ਵਿੱਚ ਹੋ ਗਈਆਂ। ਇੱਕ ਤਾਂ ਐਤਕੀ ਕਣਕ ਘੱਟ ਲੱਗੀ, ਮੱਕੀ ਜ਼ਿਆਦਾ ਲੱਗ ਗਈ ਹੈ ਨਾ, ਤੇ ਇੱਕ ਰੇਟ ਜਿਹੜਾ ਉਹ ਐਤਕੀ ਬਹੁਤ ਡਿੱਗਿਆ ਰਿਹਾ।
ਹਾਂਜੀ ਹਾਂਜੀ, ਇੱਕ ਰੇਟ ਦਾ ਹੋ ਗਿਆ, ਬਹੁਤ ਡਿੱਗਿਆ ਰਿਹਾ।
Okay okay.
ਪਿਛਲੇ ਸਾਲ ਦਾ ਸਟਾਕ ਜਮਾ ਪਿਆ, ਐਤਕੀ ਮੂੰਹ ਹੀ ਨਹੀਂ ਕਰਦਾ ਕੋਈ ਵੀ, ਕਹਿੰਦਾ ਠੀਕ ਹੈ ਜੀ, ਨਹੀਂ
ਤੂੜੀ ਪਈ ਪਿਛਲੇ ਸਾਲਾਂ ਦੀ ਹਲੇ,
ਹਾਲੇ ਪਈ ਪਿਛਲੇ ਸਾਲ।
ਅੱਛਾ ਅੱਛਾ ਅੱਛਾ, ਠੀਕ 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 ਹੈ।
ਉਹ ਵਿਕੀ ਹੀ ਨਹੀਂ ਗੀ, ਉਦਾਂ ਹੀ ਪਈ ਆ।
ਖਰਚਾ ਜ਼ਿਆਦਾ ਆਉਂਦਾ ਲ- ਲੱਦਣ ਦਾ, ਲਾਉਣ ਦਾ, ਮੋਹਰੇ ਪੈਸੇ ਘੱਟ ਬਣਦੇ ਆ। ਅਗਲਾ ਕਹਿੰਦਾ ਕਿਹੜੇ ਪੰਗੇ 'ਚ ਪੈਣਾ, ਟਿਕਾਣੇ ਲੱਗੀ ਲੱਗੀ ਰਹਿਣ ਦਿਓ, ਠੀਕ ਆ।
ਹੂੰ
ਗਾਂਹ ਹਾਂਜੀ, ਉਹਦੇ ਤੇ ਹੀ।
ਜਿਹੜੀ ਸ਼ੈੱਡਾਂ 'ਚ ਪਈ ਆ ਨਾ, ਉੱਦਾਂ ਹੀ ਪਈ ਆ, ਉਹ ਹਿਲਾਈ ਤੱਕ ਨਹੀਂ, ਕਿਉਂਕਿ ਇਹ ਖਰਚਾ ਜਿੱਦਾਂ ਭਾਜੀ ਦੱਸਦੇ ਆ ਕਿ ਉਹਨੂੰ ਲਦਾਈ ਦਾ, ਫਿਰ ਮੰਡੀ ਲਿਜਾਣ ਦਾ ਵੀ ਉਹ ਮਹਿੰਗਾ ਪੈਂਦਾ।
ਹੂੰ ਹੂੰ
ਮਹਿੰਗਾ ਪੈਂਦਾ,
ਮਹਿੰਗਾ ਪੈਂਦਾ ਵਾ।
ਹਾਂ, ਉਨਾ ਪ੍ਰੋਫਿਟ ਹੈ ਨਹੀਂ ਹੈ।
ਦੁਬਾਰਾ ਫੇਰ ਲੋਡ ਕਰਨਾ, ਅੰਦਰ ਭਰਨਾ, ਉਹਦੇ ਵੀ ਪੈਸੇ ਲੱਗਣੇ। ਉਹ ਜਿਹੜੀ ਲੱਗੀ ਲੱਗੀ ਟਿਕਾਣੇ, ਚਲੋ ਠੀਕ ਹੈ ਜੀ।
ਤੇ ਇਸ ਕਰਕੇ ਜਿੱਦਾਂ ਹੁਣ ਇਹ ਜਿਹੜੀਆਂ ਮਸ਼ੀਨਾਂ ਚੱਲਦੀਆਂ ਆ, ਜਿਹਨਾਂ ਤੋਂ ਤੂੜੀ ਹੈ ਨਹੀਂ ਗੀ, ਕਿਸੇ ਨੇ ਦੋ ਟਰਾਲੀਆਂ ਦਾ, ਚਾਰ ਟਰਾਲੀਆਂ, ਇੱਦਾਂ ਹੀ ਆ ਨਾ,
ਹੂੰ
ਨਾਲੇ ਦੇ ਇੱਦਾਂ ਹੀ ਇੱਦਾਂ ਹੀ।
ਤੇ ਉਹ ਤੂੜੀ ਬਣਵਾ ਰਹੇ ਆ।
ਓਕੇ ਓਕੇ
ਨਹੀਂ ਤਾਂ ਜਿਹੜੇ ਹੁਣ ਜ਼ਿਮੀਂਦਾਰ ਵੀ ਆਪਣੇ ਵੀਰ ਭਰਾ ਆ, ਉਹ ਵੀ ਆਪਣੇ ਖੇਤਾਂ 'ਚੋਂ ਨਹੀਂ ਬਣਾ ਰਹੇ,
ਹਾਂ, ਉਹ ਵੀ ਆਪਣੇ ਖੇਤਾਂ ਚੋਂ ਨਹੀਂ ਬਣਾ ਰਹੇ।
ਨਹੀਂ ਬਣਾ ਰਹੇ।
ਹੂੰ
ਉਹ ਵੀ ਕਹਿੰਦੇ ਦਈ ਚਲੋ। ਇੱਧਰ ਤਾਂ ਮਾਲਵੇ ਦੀ ਸਾਈਡ ਤਾਂ ਉਹ ਉੱਦਾਂ ਹੀ ਕਹਿੰਦੇ ਲੈ ਜਾਓ ਆਣ ਕੇ,
ਉਹ ਹੂੰ ਖੱਤੇ ਖਾਲੀ ਕਰ ਦੋ ਕਹਿੰਦੇ।
ਅੱਛਾ, ਖੱਤੇ ਖਾਲੀ ਕਰ ਦਿਓ, ਅੱਧੀ ਲੈ ਜਾਵਾਂਗੇ।
ਖੱਤੇ ਖਾਲੀ ਕਰ ਦਿਓ। ਹਾਂ, ਅੱਗੇ ਅੱਗ ਉੱਗ ਲਾ ਦਿੰਦੇ ਸੀ, ਹੁਣ ਅੱਗ ਨਹੀਂ ਲਾਉਂਦੇ
ਹਾਂ, ਅੱਗ ਦੇ ਪਾਬੰਦੀ ਹੈ।
ਅੱਗ ਤੇ ਪਾਬੰਦੀ ਹੈ, ਉਹ ਵੀ ਜੇ ਕੋਈ ਉੱਤੇ ਆ ਗਿਆ ਲੱਗਦੀ ਤੇ ਆ ਗਿਆ, ਆ ਜਾਓ ਵੀ ਫੇਰ।
ਹੂੰ
ਹਨਾ ਅੱਗ।
ਤੁੱਕਾ ਲੱਗ ਜਾ ਲੱਗ ਜਾ, ਨਾ ਲੱਗੇ ਨਾ, ਪਾਬੰਦੀ ਤਾਂ ਹੈ ਹੀ ਆ ਨਾ ਗੌਰਮੈਂਟ।
ਤੇ ਤਾਂ ਕਰਕੇ ਇਹ ਉਹ ਕਹਿ ਰਹੇ ਆ ਇੱਦਾਂ ਹੀ ਬਣਾ ਕੇ ਲੈ ਜਾਓ, ਖਾਲੀ ਖੇਤ ਕਰ ਦਿਓ ਸਾਨੂੰ, ਕਿਉਂਕਿ ਖਾਲੀ ਖੇਤ ਕਰਨ ਤੇ ਵੀ ਪੈਸਾ ਖਰਚਾ ਚੜ੍ਹਦਾ ਪਿਆ।
ਤੇ ਪੈਸਾ ਖਰਚਾ ਚੜਦਾ ਪਿਆ ਆ।
ਹਾਂ, ਤੇ ਇਹ ਫਿਰ ਹੁਣ ਐਤਕੀ ਤੁਸੀਂ ਵੇਚ ਰਹੇ ਆ ਟਰਾਲੀ?
ਹਾਂ ਚਲੋ ਦੇਣੀ ਪੈਣੀ, ਰੱਖ ਕੇ ਕੀ ਕਰਨਾ ਇਹਨੇ।
ਆਹੋ, ਨਹੀਂ ਹੁਣ ਜਿੱਦਾਂ ਜਿਹੜੀਆਂ ਬਣਾ ਰਹੇ ਆ।
ਜੋ ਜੇ ਜੇ ਮੰਦਾ ਤਾਂ ਮੰਦੇ ਵਿੱਚ, ਜੇ ਤੇਜ਼ੀ ਤਾਂ ਚਲੋ ਤੇਜ਼ੀ ਵਿੱਚ।
ਹੂੰ ਫਿਰ ਕੋਈ ਫਾਇਦਾ ਨਹੀਂ ਐਤਕੀ ਫਿਰ ਨਾ।
ਹਾਂਜੀ ਹਾਂਜੀ, ਉਹ ਹਰੇਕ ਬੰਦਾ ਮਾਰਕੀਟ ਹੀ ਦੇਖਦਾ ਜੀ, ਇੰਨੇ ਨੂੰ ਤਾਂ ਉੱਥੋਂ ਮਿਲ ਮੰਡੀਓਂ ਮਿਲਦੀ ਆ, ਮੰਡੀ ਦਾ ਆਹ ਰੇਟ ਵਾ ਜੀ, ਮੰਡੀ ਦਾ ਆਹ ਰੇਟ ਵਾ।
ਹਾਂ, ਮੰਡੀਓਂ ਮਿਲ। ਹਾਂ ਹਾਂ ਹਾਂ।
ਉਦੋਂ ਤਾਂ ਇੰਨੇ ਨੂੰ ਪੈ ਜਾਣੀ ਆ ਜੀ, ਘਰੇ ਆ ਜਾਣੀ ਆ, ਹੋ ਜਾਣੀ ਆ।
ਪਰ ਕੀ ਉਮੀਦ ਕੀ ਹੈ ਬਾਅਦ ਚ ਮਾਰਕੀਟ ਦੀ, ਕੀ ਉਮੀਦ ਹੈ ਵਧਣ?
ਇਹ ਕੋਈ ਪਤਾ ਨਹੀਂ ਕਿੱਧਰ ਨੂੰ ਹੋਣੀ, ਕੀ ਹੋਣਾ, ਇਹ ਮਾਰਕੀਟ ਦਾ ਕੋਈ ਪਤਾ ਨਹੀਂ।
ਕਿਉਂਕਿ ਜੇ ਆਪਣੇ ਹੁਣ ਜਲੰਧਰ ਦੇ ਏਰੀਏ ਦੀ ਗੱਲ ਕਰੀਏ, ਆਪਣਾ ਹੈਗਾ ਆਲੂਆਂ ਵਾਲਾ ਏਰੀਆ ਹਨਾ, ਤੇ ਆਲੂਆਂ ਦੇ ਕਰਕੇ ਤਾਂ ਮੱਕੀ ਆਪਣੇ ਜ਼ਿਆਦਾ ਹੈ, ਕਣਕ ਇਹ ਥੋੜ੍ਹੀ ਲੱਗੀ ਸੀਗੀ, ਤਾਂ ਉੱਦਾਂ ਵੀ ਤੂੜੀ ਚਲੋ ਘੱਟ ਬਣ ਰਹੀ ਹੈ ਐਤਕੀ, ਤੇ ਇਹਦਾ ਫਰਕ ਫਰਕ ਤਾਂ ਪਊਗਾ ਮਾਰਕੀਟ ਦੇ ਵਿੱਚ।
ਆਲੂ ਵਾਲਾ ਹੂੰ ਜ਼ਿਆਦਾ ਹੂੰ ਹੂੰ ਪਊਗਾ, ਬਾਕੀ ਗੱਲ ਕੋਈ ਕਹੀ ਨਹੀਂ ਜਾ ਸਕਦੀ।
ਹੂੰ ਨਹੀਂ, ਇੰਨਾ ਟਾਈਮ ਹੋ ਗਿਆ ਤੁਸੀਂ ਮਸ਼ੀਨ ਚਲਾਉਂਦੇ ਆ।
ਨਹੀਂ ਇਹ ਕੋਈ ਸਬਜ਼ੀ ਹੋਈ, ਕੋਈ ਇਦਾਂ ਚੀਜ਼ ਦਾ ਕੋਈ ਪਤਾ ਨਹੀਂ ਲੱਗਦਾ, ਕੁਛ ਨਹੀਂ ਪਤਾ ਲੱਗਦਾ। ਕਦੀ ਕਦੀ ਪੁੜੀਆਂ ਤੇ ਕਦੀ ਰੂੜੀਆਂ ਤੇ, ਬਸ ਆਰ ਪਾਰ ਹੀ,
ਜਦੋਂ ਜੀ ਇਹ ਜਦੋਂ ਜ਼ਿਮੀਂਦਾਰਾਂ ਤੋਂ ਜਿਹੜੀ ਚੀਜ਼ ਹੁੰਦੀ ਉਹਦੀ ਕੋਈ ਗਰੰਟੀ।
ਗਰੰਟੀ ਨਹੀਂ ਹੁੰਦੀ। ਇਹ ਆਰ ਪਾਰ ਹੀ ਆ ਜੀ, ਕਦੀ ਪੁੜੀਆਂ 'ਚ ਵਿਕਣੀ ਤੇ ਕਦੀ ਰੂੜੀਆਂ 'ਚ। ਉਹ ਇਹ ਬਾਰਾਂ ਸੌ ਨੂੰ ਵਿਕਦੀ ਸੀ, ਇਹ ਹੁਣ ਢਾਈ ਤਿੰਨ ਸੌ ਹੋ ਗਿਆ।
ਹੂੰ ਬਹੁਤ ਬਹੁਤ ਫਰਕ ਆ, ਬਹੁਤ ਫਰਕ ਪੈ ਗਿਆ।
ਕਿੰਨਾ ਫਰਕ ਪੈ ਗਿਆ।
ਹਾਂ, ਇਹ ਤਾਂ ਹੈ। ਬਾਕੀ ਉਮੀਦ ਤਾਂ ਹੈ ਕਿ ਜਿੱਦਾਂ ਐਤਕੀ ਤੂੜੀ ਘੱਟ ਆ, ਬਣ ਵੀ ਘੱਟ ਰਹੀ ਆ,
ਹੂੰ
ਬਣਾਉਂਦੇ ਵੀ ਨਹੀਂ ਨਾ ਲੋਕ ਉਹ ਉਹ
ਤੇ ਮਾਰਕੀਟ ਵਧੂਗੀ ਮੈਨੂੰ ਲੱਗਦਾ ਗਾਂਹ
ਉਹ ਜੇ ਐਤਕੀ ਨਹੀਂ ਬਣੀ ਤਾਂ ਫਿਰ ਡੈਫੀਨਿਟਲੀ ਸ਼ਾਰਟੇਜ ਆਊਗੀ, ਸ਼ਾਰਟੇਜ ਆਏਗੀ ਤਾਂ ਫਿਰ ਚੀਜ਼
ਛੋਟੇ ਜਿਹੇ।
ਆਪੇ ਨਾ ਹੋਈ ਤਾਂ ਆਪੇ ਅਗਲੇ ਨੇ ਕਹਿਣਾ ਮੈਨੂੰ ਦੇ, ਜੋ ਅਗਲੇ ਨੇ ਮੰਗਿਆ ਉਹ ਹੀ ਮਿਲ ਜਾਣਾ ਅਗਲੇ ਨੂੰ।
ਹਾਂ ਉਹਨਾਂ ਫਿਰ ਮੁੱਲ ਮਿਲ ਜਾਣਾ ਉਹਦਾ।
ਹਾਂਜੀ,
ਤੇ ਇਹਦਾ ਦੂਸਰਾ ਕਾਰਨ ਉਹ ਵੀ ਹੋ ਸਕਦਾ ਹੈ ਜਿਹੜਾ ਆਹ ਆਪਣੇ ਗੰਢਾਂ ਬਣਾ ਕੇ ਰੱਖ ਲੈਂਦੇ ਆ ਪਰਾਲੀ ਦੀਆਂ,
ਹਾਂ, ਪਰਾ ਉਹ ਵੀ ਕੰਮ ਆ ਜਾਂਦੀ ਬਹੁਤ ਪਰਾਲੀ।
ਹੈਨਾ?
ਹਾਂਜੀ ਹਾਂਜੀ, ਪਰਾਲੀ।
ਕਿਉਂਕਿ ਇਹ ਪਿਛਲੇ ਦੋ ਸਾਲਾਂ 'ਚ ਬਹੁਤ ਜ਼ਿਆਦਾ ਗੰਢਾਂ ਵਾਲਾ ਕੰਮ ਤੁਰਿਆ, ਤੂੜੀ ਲੈਣੀ ਘੱਟ ਕਰ।
ਹਾਂਜੀ, ਹਾਂ ਤੁਰਿਆ। ਉਹ ਵੀ ਉੱਧਰ ਸਰ ਜਾਂਦਾ, ਉਹ ਰੀਪਰ ਨਾਲ ਅੱਧ ਰੇਟ ਤੇ ਉਹਨਾਂ ਦਾ ਉਹ ਕੰਮ ਬਣ ਜਾਂਦਾ।
ਉਹਨਾਂ ਅੱਧਾ ਰੇਟ ਵਾ।
ਰੀਪਰ ਫਰਾਈ ਦੇ ਦੇਣੀ, ਉਧਰ ਉਹਨਾਂ ਨੂੰ ਬਣਾਈ ਦੇ ਦੇਣੀ।
ਹੂੰ
ਉਹ ਦੋ ਹਜ਼ਾਰ ਚ ਉਹਨਾਂ ਦਾ ਬਹਿ ਬਹਿ ਹੋ ਜਾਂਦੀ, ਅਗਲੇ ਦੇ ਘਰ ਪੰਡਾ ਪਹੁੰਚ ਜਾਂਦੇ।
ਹੂੰ ਹੂੰ ਪੰਡਾਂ ਉਹ ਬਣੀਆਂ ਬਣਾਈਆਂ ਪਹੁੰਚ ਜਾਣੀਆਂ, ਹੈਨਾ?
ਹਾਂ, ਖੇਤ ਇੱਕ ਖੇਤ ਪਹੁੰਚ ਜਾਂਦਾ ਦੋ ਹਜ਼ਾਰ। ਪੰਜ ਸੱਤ ਸੌ ਰੀਪਰ ਦਾ ਹੋ ਗਿਆ, ਬਾਕੀ ਜਿਹੜਾ ਪੰਦਰਾਂ ਸੌ ਦਾ ਹੋ ਗਿਆ, ਮਤਲਬ ਪੰਡਾ ਬਣਾਈ ਵਾਲਿਆਂ ਦਾ। ਚੱਲ
ਹੂੰ ਫਰਕ ਤਾਂ ਪਿਆ ਏ ਮਾਰਕੀਟ ਤੇ, ਤੂੜੀ ਦੀ ਮਾਰਕੀਟ ਤੇ।
ਪ੍ਰਾਈ ਨਾਲ ਮਤਲਬ ਜ਼ਿਆਦਾ ਹੋ ਗਿਆ ਕੰਮ ਮੁੜਿਆ।
ਮਤਲਬ ਜੇ ਹੁਣ ਅੱਜ ਸੋਚਿਆ ਜਾਵੇ ਕਿਸੇ ਨੇ ਨਵਾਂ ਲੈ ਕੇ ਕਰਨਾ ਤੇ ਫਿਰ ਇਸ ਸਾਲ ਉਹਦੇ ਵਾਸਤੇ ਨਹੀਂ ਵਧੀਆ ਗਿਆ ਹੋ ਸਕਦਾ
ਆਹ ਸਾਲ ਤਾਂ ਚਲੋ ਲੰਘ ਗਿਆ, ਹੁਣ ਅੱਗੇ ਵੀ ਮੈਨੂੰ ਲੱਗਦਾ ਕੋਈ ਇੰਨਾ ਪ੍ਰੋਫਿਟ ਵਾਲਾ ਕੰਮ ਹੈ ਨਹੀਂ ਤੂੜੀ ਦੀ ਮਸ਼ੀਨ ਵਾਲਾ।
ਉਹ ਚਲੋ ਗਾਂ ਮਹਿੰਗਾਈ ਹੁੰਦੀ ਜਾਂਦੀ ਆ,
ਤੂੜੀ ਦੀ ਮਸ਼ੀਨ ਵਾਲਾ, ਹਨਾ?
ਹਾਂ
ਤੇ ਬਾਕੀ ਉਹ ਮਾਰਕੀਟ ਤੂੜੀ ਸਿਰ ਤੇ ਆ, ਜਿਉ ਜਿੰਨੇ ਲਾ ਕੇ ਢੇਰ ਲਾ ਕੇ ਮੁੜ ਕੇ ਵੇਚਣੀ ਆ ਡੰਪ ਕਰਕੇ ਬਾਅਦ ਚ। ਉਹ ਮਾਰਕੀਟ ਸਿਰ ਤੇ ਆ ਕੀ ਰੇਟ ਨਿਕਲਦਾ, ਕੀ ਹੁੰਦਾ ਤੇ ਕੀ ਨਹੀਂ ਹੁੰਦਾ। ਖਰਚਾ ਤਾਂ ਉਹ ਤਾਂ ਪੈ ਹੀ ਜਾਣਾ, ਬਣ ਗਈ ਲੇਬਰ ਨੇ ਲੈ ਲੈਣੇ, ਤੇਲ ਪਾਣੀ ਵੀ, ਰਿਪੇਅਰ ਸਪੇਅਰ ਵਾਰਡ ਸਮਾਨ ਦਾ ਉਹ ਵੀ ਚੱਲ ਜਾਣਾ, ਖਰਚਾ ਵਰਚਾ ਜੋ ਵੀ ਹੈ।
ਹਾਂ, ਉਹ ਤਾਂ ਲੱਗਣਾ ਲੱਗ,
ਬਾਕੀ ਉਹ ਬਾਅਦ ਚ ਗੱਲਾਂ 'ਚ ਆਪਾਂ ਨੂੰ ਕੀ ਬਚਣਾ ਤੇ ਕੀ ਨਹੀਂ ਬਚਣਾ, ਉਹ ਮਾਰਕੀਟ ਦੇ ਸਿਰ ਤੇ।
ਕੀ ਬਚਣਾ ਤੇ ਕੀ ਨਹੀਂ ਬਚਣਾ।
ਕਿਉਂਕਿ ਹੁਣ ਡਰਾਈਵਰ ਦਾ ਵੀ ਤਾਂ ਡੇਲੀ ਦਾ ਖਰਚਾ ਪੈਣਾ ਹੀ ਪੈਣਾ ਹੈ, ਹੈਨਾ?
ਹਾਂਜੀ, ਉਹ ਵੀ ਪੈਣਾ।
ਹਜ਼ਾਰ ਰੁਪਇਆ ਤਾਂ ਪਲੱਸ ਜਾਂਦਾ ਹੀ ਜਾਂਦਾ, ਤੇ ਫਿਰ ਲੇਬਰ ਦਾ, ਦੂਸਰਾ ਆਪਣੇ ਹੈਲਪਰ ਦਾ ਉਹ ਵੀ ਜਾਣਾ, ਤੇਲ ਜਾਣਾ, ਜੇ ਟੁੱਟ ਭੱਜ ਹੁੰਦੀ ਰਹਿੰਦੀ ਆ।
ਹਾਂਜੀ, ਤੇ ਹੋਰ ਵੀ ਟੁੱਟ ਭੱਜ ਹੈਗੀ ਆ, ਥੱਲੇ ਚੱਲਦੀ ਜ਼ਮੀਨ ਹੁੰਦੀ ਰਹਿੰਦੀ ਆ।
ਹਾਂਜੀ ਹਾਂਜੀ ਹਾਂਜੀ।
ਕੱਲ ਪੱਥਰ ਚੜ ਗਿਆ, ਦੋ ਹਜ਼ਾਰ ਲੱਗਾ,
ਅੱਛਾ,
ਨਾਲੇ ਡੇਢ ਦਿਹਾੜੀ ਭੰਨੀ ਜਿਉਂ ਰਾਤ ਦੀ ਖੜੀ।
ਹਾਂ, ਟਾਈਮ ਵੀ ਹੂੰ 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 ਹੂੰ।
ਆਪ ਹੱਥ ਪੰਨੋਂ ਦੇ ਨਹੀਂ ਗੱਲ ਬਣੀ, ਫਿਰ ਮਿਸਤਰੀ ਕੋਲ ਗਏ, ਉਹਨਾਂ ਨੇ ਫਿਰ ਕੀਤਾ, ਉਹ ਵੀ ਤਿੰਨ ਬੰਦੇ ਲੱਗੇ ਰਹੇ, ਢਾਈ ਤਿੰਨ ਵਜੇ ਚੱਲੀ।
ਹੂੰ, ਦਿਨ ਵੀ ਟੁੱਟਾ ਤੇ ਪੈਸੇ ਵੀ,
ਹਾਂਜੀ, ਪੈਸੇ ਵੀ ਲੱਗੇ,
ਖਰਚਾ ਵੀ ਵਧਿਆ,
ਪਰ ਖਰਚਾ ਖਰਚਾ ਵੀ ਵਧਿਆ।
ਖਰਚਾ ਵੀ ਲੱਗਾ।
ਖਰਚਾ ਵੀ ਚੜਿਆ ਉੱਤੇ।
ਹਾਂਜੀ,
ਮਤਲਬ ਫਿਰ ਤੂੜੀ ਦੀ ਮਸ਼ੀਨ ਲੈਣ ਵਾਸਤੇ ਸੋਚ ਸਮਝ ਕੇ ਸਟੈਪ ਪੱਟਣ ਵਾਲਾ ਕੰਮ ਆ।
ਹਾਂ,
ਹਾਂ, ਉਹਦਾ ਦੇਖਣ ਨੂੰ ਚੰਗੀ ਲੱਗਦੀ, ਰੋਡ ਤੇ ਲੰਘਦੇ ਰਹੋ ਤਾਂ ਵਧੀਆ ਲੱਗਦਾ।
ਹਾਂ, ਜਿੱਦਾਂ ਮੈਨੂੰ ਆਹੋ ਮੈਂ ਤੂੜੀਆਂ ਬਣਾ ਲਈਆਂ।
ਦੂਰੋਂ ਦਾ ਇੰਨੇ ਤੂੜੀਆਂ ਬਣਾ ਲਈਆਂ, ਇੰਨੀਆਂ ਟਰਾਲੀਆਂ ਬਣਾ ਲਈਆਂ ਤੂੜੀ ਦੀਆਂ ਵੀ ਆਹ ਤਾਂ ਇੰਨਾ ਬਚਾ ਲਿਆ ਇਹਨੇ।
ਹਾਂ ਹਾਂਜੀ, ਬਸ ਬਸ, ਹਾਂਜੀ, ਢੋਲ ਦੂਰੋਂ ਬਾਅਦ ਚੰਗੇ ਲੱਗਦੇ, ਵਧੀਆ ਲੱਗਦੇ।
ਹਾਂ, ਨਹੀਂ ਇਹ ਵੀ ਜ਼ਰੂਰੀ ਹੈ ਭਾਜੀ, ਪਤਾ ਕੀ ਇਹ ਚਲੋ ਅਹ, ਹਰ ਚੀਜ਼ ਨੂੰ ਨਿੰਦਣਾ ਨਹੀਂ ਚਾਹੀਦਾ, ਬਟ ਪ੍ਰੈਕਟੀਕਲ ਤਾਂ ਉਹੀ ਦੱਸ ਸਕਦਾ ਜਿਹੜਾ ਇਸ ਟਾਈਮ ਬਿਜ਼ਨਸ 'ਚ ਹੈਗਾ।
ਹਾਂ
ਜਿੱਦਾਂ ਹੁਣ ਤੁਸੀਂ ਬਿਜ਼ਨਸ ਦੇ ਵਿੱਚ ਆ,
ਹਾਂਜੀ ਹਾਂਜੀ।
ਹੂੰ,
ਤੁਹਾਨੂੰ ਦੋ ਹਜ਼ਾਰ ਚਾਰ ਤੋਂ ਤੁਸੀਂ ਕਹਿੰਦੇ ਮੈਂ ਕਰ ਰਿਹਾ, ਇੰਨੇ ਸਾਲ ਹੋ ਗਏ ਤੁਹਾਨੂੰ ਕਰਦਿਆਂ ਨੂੰ, ਤੇ ਤੁਸੀਂ ਬਿਲਕੁਲ ਸਹੀ ਇਨਫੋਰਮੇਸ਼ਨ ਦੇ ਸਕਦੇ ਆ ਵੀ ਕੀ ਇਸ ਟਾਈਮ ਚੱਲ ਰਿਹਾ ਤੇ ਕੀ ਨਹੀਂ
ਹਾਂਜੀ ਹਾਂਜੀ ਹਾਂਜੀ, ਹੂੰ,
ਨਹੀਂ, ਪਰ ਉਸ ਟਾਈਮ ਜਦੋਂ ਸੀਗੀ, ਉਸ ਟਾਈਮ ਪ੍ਰੋਫਿਟ ਵਾਲਾ ਕੰਮ ਸੀ।
ਚੱਲ ਰਿਹਾ। ਉਦੋਂ ਪ੍ਰੋਫਿਟ ਵਾਲਾ ਕੰਮ।
ਹਾਂ, ਉਦੋਂ ਹੈ ਸੀ।
ਹਾਂ,
ਚਲੋ ਉਦੋਂ ਰੇਟ ਵੀ ਥੋੜਾ ਸੀ, ਉਦੋਂ ਸਾਢੇ ਸੱਤ ਸੌ ਸੀ ਟਰਾਲੀ, ਅੱਠ ਸੌ, ਸੱਤ
ਟਰਾਲੀ
ਠੀਕ ਹੈ।
ਅੱਠ ਸੌ, ਸੱਤ ਅੱਠ ਸੌ ਹੀ।
ਦਾ ਵੀ ਸਸਤਾ ਸੀ, ਉੱਦਾਂ ਮਸ਼ੀਨਾਂ ਵੀ ਆਪਣੀ ਸਸਤੀਆਂ ਸੀ, ਤੇਲ ਦਾ ਵੀ ਫਰਕ ਸੀਗਾ।
ਮਸ਼ੀਨਾਂ ਵੀ ਸਾਥ। ਉਹ ਪੱਚੀ ਹਜ਼ਾਰ ਦੀ ਟੈਂਕੀ ਭਰਦੀ ਸੀ ਡੀਜ਼ਲ ਦੀ, ਹਜ਼ਾਰ ਲੀਟਰ ਦੀ।
ਅੱਛਾ,
ਉਹੀ ਟੈਂਕੀ ਆ ਹੁਣ ਜਿੰਨਾ ਜੇ ਸਤਾਸੀ ਰੁਪਈਏ ਤਾਂ ਸਤਾਸੀ ਹਜ਼ਾਰ ਦੀ, ਜੇ ਚੁਰਾਸੀ ਆ ਤਾਂ ਚੁਰਾਸੀ ਹਜ਼ਾਰ ਦੀ।
ਸਤਾਸੀ ਹਜ਼ਾਰ ਦੀ ਪਰ ਉਸ ਹਿਸਾਬ ਨਾਲ, ਜਿਸ ਹਿਸਾਬ ਨਾਲ ਤੇਲ ਦਾ, ਡੀਜ਼ਲ ਦਾ ਮੁੱਲ ਵਧ ਗਿਆ, ਫਿਰ ਉਸ ਹਿਸਾਬ ਨਾਲ ਇਹਦਾ ਮੁੱਲ ਤਾਂ ਨਹੀਂ ਨਾ ਵਧਿਆ? ਲੋਕ ਉਹਨਾਂ ਪੈਸਾ, ਹਾਂ, ਉਹ ਤਾਂ ਤੁਸੀਂ ਕਹਿੰਦੇ ਸਗੋਂ ਪਿੱਛੇ ਨੂੰ ਮੁੜਾ, ਢਾਈ ਸੌ ਤੇ ਆ ਗਿਆ ਬਾਰਾਂ ਸੌ ਤੇ।
ਨਹੀਂ, ਇਹ ਬਹੁਤ ਘੱਟ। ਹਾਂਜੀ, ਪਿੱਛੇ ਬੈਕ ਮੁੜਿਆ।
ਹਾਂ, ਢਾਈ ਸੌ ਤੇ ਆ ਗਿਆ।
ਹਾਂ
ਹਾਂ, ਤੇਲ ਵੀ ਜੇ ਜੇ ਪਚਾਸੀਆਂ ਤੋਂ ਪੰਤਾਲੀਆਂ ਤੇ ਆਇਆ ਹੁੰਦਾ, ਫਿਰ ਬੰਦਾ ਸੋਚਦਾ ਹਨਾ, ਤੇਲ ਦਾ ਖਰਚਾ ਤੇ ਡਬਲ ਨਾਲ ਟ੍ਰਿਪਲ ਹੋ ਗਿਆ।
ਹਾਂਜੀ, ਹਾਂ, ਉਹ ਕਿੰਨਾ ਹੋ ਗਿਆ।
ਆਪਣੇ ਏਰੀਆ 'ਚ ਤਾਂ ਹੁਣ ਮਸ਼ੀਨਾਂ ਹੀ ਬਹੁਤ, ਕੰਬਾਈਨਾਂ ਹੈ ਹੀ ਬਹੁਤ ਹੈ ਨਾ।
ਹਾਂਜੀ, ਉਹ ਵੀ ਕੰਮ ਘੱਟ ਹੀ ਆ, ਡਰਾਈਵਰ ਆਏ ਠੇਕੇ ਤੇ ਆਉਂਦੇ ਆ ਅਗਲੇ, ਉਹਨਾਂ ਦੇ ਸੀਜ਼ਨ ਦਾ ਕਰਨਾ ਅਗਲਿਆਂ ਨੇ, ਉਹ ਤਾਂ ਲੱਗੇ ਨਾ ਲੱਗੇ ਅਗਲੇ ਨੇ ਆਪਦਾ ਕੰਮ ਕਰਕੇ ਗਾਂਹ ਜਾਣਾ।
ਆਹ ਹੂੰ ਐਤਕੀ ਉਹ ਵੀ ਕੋਈ ਫਾਇਦਾ
ਜਦੋਂ ਕੰਮ ਮੁੱਕ ਗਿਆ, ਝਾੜ ਚੜਾਈਆ ਹੋ ਗਿਆ, ਹਾਂਜੀ ਦੇ ਦਿਓ ਜੀ ਪੈਸੇ, ਤਾਂ ਪਹਿਲੋਂ ਗਏ ਹੁੰਦੇ ਆ ਡਰਾਈਵਰਾਂ ਦੇ ਤੋਂ ਪਹਿਲੋਂ ਹੀ ਅਗਲੇ ਕੱਢ ਲੈਂਦੇ ਆ।
ਫਾਇਦਾ ਵਾਲਾ ਜਾਣੀ ਕਿ ਕੋਈ ਕੰਮ ਹੈ ਨਹੀਂ ਐਤਕੀ, ਹੈ ਨਾ।
ਹਾਂਜੀ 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 ਲੇਬਰ ਵਾਲਾ ਕੋਈ ਵੀ ਕੰਮ ਉਹ ਬਸ ਠੀਕ ਠਾਕ ਹੀ ਆ ਜੀ, ਅਗਲੇ ਨੇ ਲੈ ਲੈਣੇ, ਉਹ ਮਾਲਕ ਨੂੰ ਗਾਂਹ ਬਚੇ ਨਾ ਬਚੇ ਉਹ।
ਮਾਲਕ ਵੀ ਮਾਲਕ ਵੇਖੇ, ਅਗਲਿਆਂ ਨੇ ਆਪਦੇ ਲੈ ਲੈਣੇ ਆ ਜੀ।
ਹਾਂਜੀ ਹਾਂਜੀ ਹਾਂਜੀ, ਆਪਦੇ।
ਹਾਂ, ਇਹ ਤਾਂ ਹੈ।
ਹਾਂ।
ਬਾਕੀ ਜੇ ਕਿਸੇ ਵੀਰ ਭਰਾ ਨੇ ਕੰਬਾਈਨ ਦਾ ਕੰਮ ਕਰਦਾ ਹੋਵੇ ਕਿ ਹਾਂ ਬਚਦੇ ਆ, ਤਾਂ ਕਮੈਂਟ ਜ਼ਰੂਰ ਕਰਨਾ, ਦੱਸਿਓ ਜ਼ਰੂਰ। ਕਿਸੇ ਨੇ ਵੀਡੀਓ ਬਣਵਾਉਣੀ ਹੋਵੇ ਕੰਬਾਈਨ ਬਾਰੇ ਤਾਂ ਉਹ ਵੀ ਦੱਸਿਓ ਕਿ ਲੋਕਾਂ ਨੂੰ ਇਨਫੋਰਮੇਸ਼ਨ ਮਿਲੂਗੀ।
ਸੋ ਜੀ ਭਾਜੀ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ ਤੇ ਮੈਨੂੰ ਬਹੁਤ ਜ਼ਿਆਦਾ ਇਨਫੋਰਮੇਸ਼ਨ ਮਿਲੀ, ਕਿਉਂਕਿ ਮੈਨੂੰ ਤੂੜੀ ਦੀ ਮਸ਼ੀਨ ਬਾਰੇ ਬਿਲਕੁਲ ਨਹੀਂ ਸੀ ਪਤਾ। ਸੋ ਭਾਜੀ ਨੇ ਜਿਹੜੀਆਂ ਗੱਲਾਂ ਦੱਸੀਆਂ, ਮੈਂ ਆਸ ਕਰਦਾ ਤੁਹਾਨੂੰ ਵੀ ਵਧੀਆ ਲੱਗੀਆਂ ਹੋਣਗੀਆਂ ਤੇ ਤੁਹਾਡੀ ਵੀ ਨੌਲੇਜ ਗੇਨ ਹੋਈ ਹੋਏਗੀ। ਸੋ ਜੇ ਕੋਈ ਵੀਰ ਭਰਾ ਨੇ, ਜਿੱਦਾਂ ਹੁਣ ਭਾਜੀ ਉਹਨਾਂ ਨੇ ਦੱਸਿਆ ਵੀ ਇਸ ਵਾਰੀ ਮੰਦਾ ਰਿਹਾ ਕਾਫੀ, ਜੇ ਕਿਸੇ ਵੀਰ ਨੇ ਨਵਾਂ ਕੰਮ ਕੋਈ ਸ਼ੁਰੂ ਕੀਤਾ ਹੋਵੇ ਤੇ ਜੇ ਉਹਨੂੰ ਕੋਈ ਪ੍ਰੋਫਿਟ ਹੋਇਆ ਹੋਵੇ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਬਾਕੀ ਇਦਾਂ ਦੀਆਂ ਨਵੀਆਂ-ਨਵੀਆਂ ਵੀਡੀਓਜ਼ ਤੋਂ ਲੈ ਕੇ, ਨਵੀਂ ਇਨਫੋਰਮੇਸ਼ਨ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਰੱਬ ਰਾਖਾ, ਸਤਿ ਸ਼੍ਰੀ ਅਕਾਲ।